ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਮੈਂ ਤੁਹਾਡਾ mandeep Singh dumewal। ਆ ਨਾ ਮੈਂ ਬਾਈ ਜੀ ਅਨੰਦਪੁਰ ਸਾਹਿਬ ਤੋਂ ਆਂਦਾ ਤਾਂ ਮੈਂ ਨਾ ਰਸਤੇ ਦੇ ਵਿੱਚ ਦੇਖਿਆ ਬਾਈ, ਆਹ ਫੰਗ ਬੜੇ ਖਿਲਰੇ ਵੇ ਮੋਰ ਦੇ। ਤੇ ਬਾਈ ਜੀ ਇਹਨਾਂ ਨੂੰ ਦੇਖ ਕੇ ਮੈਂ ਰੁਕ ਗਿਆ ਯਾਰ ਵੀ ਇੰਨੇ ਫੰਗ ਵੀ ਆਖਰ ਇਹ ਕਾਹਦੇ ਖਿਲਰੇ ਵੇ। ਆਹ ਦੇਖੋ ਕਿੰਨਾ ਝੁਮਟਾ ਪਿਆ ਬਾਈ ਜੀ, ਆਹ ਫੰਗਾਂ ਦਾ ਝੁਮਟਾ ਪਿਆ ਹੈ। ਮੈਂ ਨਾ ਇਹਨਾਂ ਨੂੰ ਦੇਖ ਕੇ ਬਾਈ ਰੁਕ ਗਿਆ। ਤੇ ਰੁਕਣ ਦਾ ਕਾਰਨ ਆ ਮੇਰਾ ਮੋਟਰਸਾਈਕਲ, ਮੈਂ ਅਨੰਦਪੁਰ ਸਾਹਿਬ ਤੋਂ ਆਂਦਾ ਤਾਂ ਆਹ ਦੇਖੋ ਫੰਗੇ ਹੀ ਫੰਗ ਮੋਰ ਦੇ। ਮੈਂ ਕਿਹਾ ਯਾਰ ਇੰਨੇ ਫੰਗ, ਉਹ ਜਦੋਂ ਮੈਂ ਉਹ ਪਰਾਂ ਵੀ ਫੰਗੇ ਫੰਗ ਪਏ ਜਿੱਥੇ ਤੱਕ ਮਰਜ਼ੀ। ਅਸਲ ਨਾ ਮੈਂ ਤੁਹਾਨੂੰ ਦੱਸਦਾ ਬਈ ਇਹ ਫੰਗ ਕਿੱਥੋਂ ਆਏ। ਉਹ ਪਰੇ ਤੱਕ ਪਏ ਬਾਈ ਫੰਗ। ਤੇ ਇਹ ਫੰਗਾਂ ਦਾ ਕਾਰਨ ਆ ਦੇਖੋ, ਆਹ ਖੂਨ ਵੀ ਡਿੱਗਿਆ ਵਾ। ਆਹ ਨਾ ਦੇਖੋ, ਆਹ ਖੂਨ ਦੇ ਛਿੱਟੇ ਵੀ ਪਏ ਆ, ਦੇਖੋ ਖੂਨ ਕਿੰਨਾ ਪਿਆ। ਇਹ ਜਦੋਂ ਮੇਰੀ ਨਿਗਾਹ ਪਈ ਨਾ ਬਾਈ, ਮੈਂ ਬਾਈ ਜੀ ਪਹਿਲਾਂ ਤਾਂ ਇੱਥਾ ਪਿਆ ਤਾ, ਇਹ ਉਹ ਬੰਦਿਆਂ ਨੇ ਚੱਕ ਕੇ ਵਿਚਾਰੇ ਨੇ ਇੱਧਰ ਨੂੰ ਕਰ ਦਿੱਤਾ, ਫਿਰ ਉਹ ਸਾਈਡ ਨੂੰ ਰੱਖ ਦਿੱਤਾ ਮੈਂ ਚੱਕ ਕੇ। ਇਹ ਮੈਂ ਤੁਹਾਨੂੰ ਦੱਸਦਾ, ਇਹ ਨਾ ਅਸਲ ਵਿੱਚ ਗੱਡੀ ਨਾਲ ਵੱਜਿਆ। ਇੱਥੇ ਮੋਰ ਬਹੁਤ ਰਹਿੰਦੇ, ਮੈਂ ਤੁਹਾਨੂੰ ਦੱਸਦਾ, ਇਹ ਨਾ ਅਸਲ ਇੱਥੇ ਮੋਰ ਬਹੁਤ ਰਹਿੰਦੇ, ਇਹ ਵੱਜਿਆ ਗੱਡੀ ਨਾਲ। ਬਹੁਤ ਭਾਰਾ ਮੋਰ ਹੈ ਬਈ। ਆਹ ਦੇਖੋ ਇੱਧਰ, ਕਿਤੇ ਲੇਖਾ ਨਹੀਂ, ਓਏ ਹੋਏ ਹੋਏ, ਤਾਂ ਬਹੁਤ ਬੜਾ ਨੁਕਸਾਨ ਹੋ ਗਿਆ। ਕਿੰਨਾ ਸੋਹਣਾ ਪੰਛੀ, ਤੇ ਇਹ ਬਾਈ ਗੱਡੀ ਨਾਲ ਵੱਜਿਆ, ਚੱਕ ਕੇ ਕਿਸੇ ਨੇ ਸਾਈਡ ਨੂੰ ਕਰ ਦਿੱਤਾ। ਤੇ ਉੱਥੇ ਹੁਣ ਕੁੱਤੇ ਬਿੱਲਿਆਂ ਨੇ ਖਿੱਚਦਾ ਫਿਰਨਾ ਤਾ ਇਹਨੂੰ। ਇਹ ਰਾਸ਼ਟਰੀ ਪੰਛੀ ਹੈ, ਸਾਡੇ ਦੇਸ਼ ਦਾ ਗੌਰਵ ਹੈ, ਕਿਉਂਕਿ ਇਸ ਦੇਸ਼ ਲਈ ਅਸੀਂ ਬੜੀਆਂ ਕੁਰਬਾਨੀਆਂ ਕੀਤੀਆਂ ਵਾ। ਤਾਂ ਮੈਂ ਕਿਹਾ ਵੀ ਸਾਡੇ ਦੇਸ਼ ਦਾ ਭਾਈ ਉਹ ਹੈ, ਇਸ ਦੇਸ਼ ਲਈ ਅਸੀਂ ਵੀ ਬਹੁਤ ਯੋਗਦਾਨ ਦਿੱਤਾ ਵਾ ਪੰਜਾਬੀਆਂ ਨੇ, ਸਿੱਖਾਂ ਨੇ, ਤੇ ਤਾਂ ਮੈਂ ਕਿਹਾ ਹੈ। ਆਹ ਦੇਖੋ ਇੱਧਰ ਮੋਰ ਕਿੰਨਾ ਬਈ ਭਾਰਾ, ਇਹ ਇੱਧਰ ਨੂੰ ਫਿਰ ਸਾਈਡ ਨੂੰ ਕਰ ਦਿੱਤਾ। ਹੁਣ ਬਾਈ ਜੀ ਮੈਂ ਸੁਣਿਆ ਇਹ ਰਾਸ਼ਟਰੀ ਪੰਛੀ ਹੈ, ਜਿਹੜਾ ਇਹ ਕਹਿੰਦੇ ਰਾਸ਼ਟਰੀ ਪੰਛੀ ਹੈ, ਇਹਦੀ ਮਹਾਨਤਾ ਬੜੀ ਹੈ। ਤੇ ਮੈਂ ਸੁਣਿਆ ਵੀ ਥਾ ਵੀ ਕਹਿੰਦੇ ਇਹਨਾਂ ਨੂੰ ਨਾ ਮਾਨ ਸਨਮਾਨਾਂ ਦੇ ਨਾਲ ਹੀ ਦੱਬਿਆ ਜਾਂਦਾ ਹੈ। ਸਰਕਾਰੀ ਬੰਦੇ ਆਉਂਦੇ ਆ, ਉਹ ਆਪਣੇ ਇਹਨਾਂ ਨੂੰ ਲੈ ਕੇ ਜਾਂਦੇ ਮਾਨ ਸਨਮਾਨਾਂ ਨਾਲ। ਤੇ ਬਾਈ ਜੀ ਇਹ ਪਿਆ ਹੈ ਇੱਥੇ, ਆਪਾਂ ਹੁਣ ਜੇ ਇਹਨੂੰ ਦੱਬਦੇ ਆ ਤੇ ਤਾਂ ਵੀ ਆਪਾਂ ਯਾਰ ਗੁਨਾਹਗਾਰ ਆ, ਫਿਰ ਚੰਗਾ ਨਹੀਂ ਲੱਗਦਾ। ਤੇ ਆਪਾਂ ਇੱਕ ਪੱਤਰਕਾਰ ਨਾਲ ਵੀ ਗੱਲ ਕੀਤੀ, ਭਗਵੰਤ ਸਿੰਘ ਮਟੌਰ ਨਾਲ ਇਹਦੀ, ਤੇ ਵੀਰ ਨੂੰ ਵੀਡੀਓ ਵੀ ਬਣਾ ਕੇ ਭੇਜਾਂਗੇ। ਤੇ ਆਪਾਂ ਇਹ ਕਿਸੇ ਨਾ ਕਿਸੇ ਡਿਪਾਰਟਮੈਂਟ ਨੂੰ ਬੁਲਾ ਕੇ ਨਾ ਇਹਨੂੰ ਫਿਰ ਬੜੀ ਸਨਮਾਨਾਂ ਦੇ ਨਾਲ ਇਹਨੂੰ ਦੱਬਾਂਗੇ ਜਾਂ ਉਹ ਲੈ ਕੇ ਜਾਣਗੇ, ਜੋ ਵੀ ਉਹ ਕਰਨ ਨਾ ਉਹਨਾਂ ਦਾ, ਪਰ ਆਪਾਂ ਨਹੀਂ ਇਹਨੂੰ ਇੱਦਾਂ ਰੋਲਣ ਦੇਵਾਂਗੇ ਬਾਈ। ਇਹ ਤੁਸੀਂ ਹੁਣ ਦੇਖ ਲਓ ਕਿੰਨਾ ਸੋਹਣਾ ਲੱਗਦਾ ਯਾਰ, ਹੈਂ। ਤੇ ਆਪਾਂ ਇੱਦਾਂ ਥੋੜ੍ਹਾ ਵੀ ਇਹਨੂੰ ਕੁੱਤਿਆਂ ਨੂੰ ਖਾਣ ਦੇਵਾਂਗੇ, ਇੱਕ ਰਾਸ਼ਟਰੀ ਪੰਛੀ ਜਿਹੜਾ ਸਾਡੇ ਦੇਸ਼ ਦਾ ਹੋਵਾ, ਤੇ ਆਪਾਂ ਉਹਨੂੰ ਬਾਈ ਕੁੱਤਿਆਂ ਨੂੰ ਨਹੀਂ ਖਾਣ ਦੇਵਾਂਗੇ। ਤੇ ਆਪਾਂ ਬੜੇ ਉਹਦੇ ਨਾਲ, ਓਏ ਹੋਏ, ਆਹ ਦੇਖੋ, ਇਹ ਨਾ ਅਸਲ ਗੱਡੀ ਲੰਘ ਗਈ ਇਹਦੇ ਉੱਪਰੋਂ। ਆਹ ਇਹਦੀ ਕਲਗੀ ਆ ਬਾਈ, ਆਹ ਦੇਖੋ ਇੱਧਰ, ਹੈਂ, ਆਹ ਨਾ ਚੁੰਝ ਦੇ ਕਿੰਨੇ ਟੋਟੇ ਹੋ ਗਏ। ਅਸਲ ਵਿੱਚ ਇਹ ਪਰ ਗੱਡੀ ਗੁੱਡੀ ਲੰਘ ਗਈ ਜਾਂ ਰੱਬ ਜਾਣਾ ਹੈ ਕਿੱਦਾਂ ਹੋਇਆ ਕਿਆ ਨਹੀਂ। ਸੜਕ 'ਚ ਖੂਨ ਪਿਆ ਤਾਂ ਬਹੁਤ। ਤੇ ਆਪਾਂ ਬਾਈ ਜੇ ਕੋਈ ਨਹੀਂ ਆਇਆ ਤਾਂ ਆਪਾਂ ਲਾਈਵ ਹੋ ਕੇ ਨਾ ਸਾਰਾ ਕੁਛ ਕਰਕੇ ਲਾਈਵ ਹੋ ਕੇ ਤੇ ਫਿਰ ਇਹਦੇ ਮਾਨ ਸਨਮਾਨਾਂ ਦੇ ਨਾਲ ਇਹਨੂੰ ਧਰਤੀ 'ਚ ਦੱਬਾਂਗੇ। ਤੇ ਆਪਾਂ ਪਹਿਲਾਂ ਟਾਈਮ ਦੇਵਾਂਗੇ, ਲਾਈਵ ਹੋ ਕੇ ਦੱਬਾਂਗੇ ਬਈ ਆਹ ਅੱਛਾ ਪੰਛੀ ਆ ਤੇ ਆਪਾਂ ਇਹਨੂੰ ਪੂਰੇ ਮਾਨ ਸਨਮਾਨ ਨਾਲ ਕਰਾਂਗੇ। ਮੈਂ ਤੁਹਾਡਾ ਆਪਣਾ mandeep Singh dumewal ਬਾਈ ਜੀ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।